ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਵਾਰੀ ਫੇਰ ਤੋਂ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਚਲੋ ਜੀ, ਅੱਜ ਦੀ ਵੀਡੀਓ 'ਚ ਬਹੁਤ ਹੀ ਪਿਆਰੇ ਪਿਆਰੇ ਸੂਟ ਹੈ, ਕੁਛ ਕੁ ਵਰਕ ਹੋ ਚੁੱਕੇ ਹੈ ਹਨਾ, ਕੁਛ ਆਪਣਾ ਇੱਕ ਸੂਟ ਆ ਜਿਹੜਾ ਲੱਗਿਆ ਹੋਇਆ। ਲਓ ਜੀ, ਧਾਗਾ ਟੁੱਟ ਗਿਆ। ਸਭ ਤੋਂ ਪਹਿਲਾਂ ਧਾਗਾ ਪਾ ਦਈਏ, ਫਿਰ ਆਪਾਂ ਅੱਗੇ ਦੀ ਵੀਡੀਓ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ, ਕਿਉਂਕਿ ਅੱਜ ਬਹੁਤ ਹੀ ਸੋਹਣੇ ਸੋਹਣੇ ਜਿਹੜੇ ਸੂਟ ਵਰਕ ਹੋ ਚੁੱਕੇ ਆ ਉਹ ਦਿਖਾਵਾਂਗੇ। ਤੇ ਬਾਕੀ ਕੁਛ ਕੁ ਸੂਟ ਪਲੇਨ ਆ ਜਿਹੜੇ ਆਪਣੇ ਸਵੇਰੇ ਡਿਲੀਵਰ ਹੋਣਗੇ, ਉਹ ਵੀ ਤੁਹਾਨੂੰ ਕਲਰ ਦਿਖਾਵਾਂਗੇ, ਕਿਉਂਕਿ ਕੱਲ੍ਹ ਆਪਾਂ ਬਰਬਰੀ ਦੇ ਜਿਹੜੇ ਕਾਫੀ ਕਲਰ ਲੈ ਕੇ ਆਏ ਸੀ ਹਨਾ, ਤੇ ਨਾਲ ਦੀ ਨਾਲ ਹੀ ਆਪਣੇ ਜਿਹੜੇ ਉਹ ਸੂਟ ਸੇਲ ਸਟਾਕ ਹੋ ਗਏ ਸੀਗੇ ਤੇ ਕਲਰ ਵੀ ਉਹਨਾਂ 'ਚ ਸੋਹਣੇ ਸੀ। ਬਾਕੀ ਜਿਹੜੀ ਸੇਲ ਦਾ ਹਰ ਇੱਕ ਭੈਣ ਨੂੰ ਹੁੰਦਾ, ਕਿਉਂਕਿ ਜਿਵੇਂ ਉਹ ਪਹਿਲਾਂ ਸੂਟ ਆਏ ਆਏ ਸੀ ਹਨਾ, 750 ਦੇ ਤਕਰੀਬਨ ਬਰਬਰੀ ਦੇ ਸੂਟ ਮਿਲਦਾ ਸੀ, ਤੇ ਹੁਣ ਜਿਹੜਾ ਉਹਨਾਂ ਦਾ 650 ਦੇਖੋ ਹੋ ਗਿਆ ਹਨਾ ਘੱਟ ਕੇ, ਤੇ ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਬਾਕੀ ਕੱਪੜਾ ਜਿਹੜਾ ਬਹੁਤ ਜ਼ਿਆਦਾ ਸੋਹਣਾ। ਤੇ ਮਸ਼ੀਨ ਆਪਾਂ ਚਲਾ ਦਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ ਸੂਟ। ਤੇ ਇਹ ਵੀ ਆਪਣਾ ਦੇਖੋ ਬਲੈਕ ਕਲਰ ਦਾ ਸੂਟ ਹੈ ਜਿਹੜਾ ਵਰਕ ਹੋ ਰਿਹਾ, ਤੇ ਇਹ ਘੇਰਾ ਬਾਜੂ ਦਾ ਹੀ ਸੂਟ ਹੈਗਾ ਤੇ ਬਹੁਤ ਪਿਆਰੀ ਜੀ ਦੇਖੋ ਇਹ ਵਾਲੀ ਬੇਲ ਹੈ ਜਿਹੜੀ ਬਣ ਰਹੀ ਹੈ। ਤੇ ਲਓ ਜੀ, ਇਹ ਆਪਣੀ ਬਣ ਰਹੀ ਹੈ ਬਾਜੂ, ਤੇ ਘੇਰਾ ਆਪਣਾ ਜਿਹੜਾ ਬਣ ਚੁੱਕਿਆ ਉਹ ਤੁਹਾਨੂੰ ਆਪਾਂ ਦਿਖਾਉਣੇ ਆ। ਤੇ ਲਓ ਜੀ, ਇਹ ਵੀ ਬਰਬਰੀ ਕਾਟਨ ਦੇ ਉੱਪਰ ਹੀ ਜਿਹੜਾ ਬਣ ਰਿਹਾ ਸੂਟ। ਬਰਬਰੀ ਕਾਟਨ ਦਾ ਕੱਪੜਾ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਵਧੀਆ 'ਚ ਆ ਗਿਆ, ਕਿਉਂਕਿ ਗਰਮੀ 'ਚ ਪਹਿਨਣ ਵਾਸਤੇ ਇਹ ਕੱਪੜਾ ਜਿਹੜਾ ਬਹੁਤ ਜ਼ਿਆਦਾ ਵਧੀਆ। ਇੰਨਾ ਕੁ ਜਾਂ ਦੇਖੋ ਲਾਈਟ weight ਜਾਂ ਬਹੁਤ ਜ਼ਿਆਦਾ ਕੱਪੜਾ ਇਹ, ਤੇ ਬਹੁਤ ਜ਼ਿਆਦਾ ਸੋਹਣਾ ਕੱਪੜਾ। ਤੇ ਲਓ ਜੀ, ਇਹ ਵਾਲੀ ਆਪਾਂ ਬਲੈਕ ਸੂਟ ਆ ਜਿਹੜਾ ਵਰਕ ਕੀਤਾ। ਤੇ ਲਓ ਜੀ, ਬਹੁਤ ਸੋਹਣੇ ਜਿਹੜੇ ਕਲਰ ਵੀ ਬਹੁਤ ਸੋਹਣੇ ਉੱਠ ਕੇ ਆਏ ਆ। ਤੇ ਬਾਕੀ ਜਿਹੜਾ ਸੂਟ ਬਲੈਕ ਸੂਟ ਤੇ ਤੁਹਾਨੂੰ ਪਤਾ ਹੀ ਹੈ ਰੈੱਡ ਕਲਰ ਤਾਂ ਉੱਠ ਕੇ ਆਉਂਦਾ ਹੀ ਆਉਂਦਾ। ਤੇ ਬਾਕੀ ਲਓ ਜੀ, ਇਹਦਾ ਬਾਜੂ ਜਦੋਂ ਰੈਡੀ ਹੁੰਦੀ ਹੈ ਫਿਰ ਆਪਾਂ ਤੁਹਾਨੂੰ ਟੋਟਲ ਸੂਟ ਦੀ ਜਿਹੜੀ ਲੁੱਕ ਦਿਖਾਵਾਂਗੇ, ਕਿਉਂਕਿ ਕਈ ਸੂਟ ਆਪਣੇ ਜਿਹੜੇ ਇਸ ਤਰ੍ਹਾਂ ਘੇਰਾ ਬਾਜੂ ਦੇ ਤਿਆਰ ਹੋਣਗੇ, ਕਿਉਂਕਿ ਘੇਰਾ ਬਾਜੂ ਜਿਹੜਾ ਹਰ ਇੱਕ ਲੇਡੀ ਪਹਿਨਣਾ ਪਸੰਦ ਕਰਦੀ ਹੈ। ਲਓ ਜੀ, ਇੱਥੇ ਥੋੜ੍ਹੇ ਜਿਹੇ ਵਲ ਪੈਣ ਲੱਗ ਜਾਂਦੇ, ਕਿਉਂਕਿ ਜਿਹੜੇ ਇਹ ਫਲਾਵਰ ਨੇ ਬਹੁਤ ਜ਼ਿਆਦਾ ਬਰੀਕ ਨੇ, ਤੇ ਇੱਥੇ ਜੇ ਆਪਾਂ ਨੂੰ, ਕਿਉਂਕਿ ਇੱਥੇ ਆਪਣਾ ਫਰੇਮ ਜੜਿਆ ਜਾਂਦਾ, ਇੱਥੇ ਕੋਈ ਉਹ ਵਾਲੀ ਸਟਿੱਕ ਨਹੀਂ ਲੱਗਦੀ, ਇਸ ਲਈ ਇੱਥੇ ਥੋੜ੍ਹਾ ਜਿਹਾ ਆਪਾਂ ਨੂੰ ਵਲ ਪੈ ਜਾਂਦੇ ਨੇ। ਤੇ ਬਾਕੀ ਅੱਜ ਇਹ ਸੂਟ ਆ ਜਿਹੜਾ ਆਪਾਂ ਕੰਪਲੀਟ ਕਰ ਦੇਣਾ।
ਤੇ ਚਲੋ ਜੀ, ਇਹ ਫਲਾਵਰ ਬਣਦੇ ਬਣਦੇ ਇੱਥੇ ਥੋੜ੍ਹਾ ਜਿਹਾ ਆਪਾਂ ਨੂੰ ਐਂ ਦੇਖੋ ਨਾ, ਕੱਪੜੇ ਨੂੰ ਆਪਾਂ ਹੱਥ ਨਾਲ ਟਾਈਟ ਜਿਹਾ ਕਰ ਲੈਂਦੇ ਹਾਂ ਤਾਂ ਜੋ ਜ਼ਿਆਦਾ ਵਲ ਨਾ ਪੈਣ, ਹਨਾ। ਇੰਨੀ ਕੁ ਜਗ੍ਹਾ ਹੀ ਆਪਾਂ ਨੂੰ ਬਸ ਔਖਾ ਕਰਦੀ ਹੈ ਸਾਈਡ ਤੋਂ ਤਾਂ, ਕਿਉਂਕਿ ਇਹ ਵਾਲੀ ਲੱਗੀ ਹੁੰਦੀ ਹੈ, ਇੱਧਰ ਵੀ ਲੱਗੀ ਹੋਈ ਹੈ ਤੇ ਨਹੀਂ ਕੁਛ ਜ਼ਿਆਦਾ ਉਹ ਹੁੰਦਾ। ਚਲੋ ਜੀ, ਇੱਥੇ ਥੋੜ੍ਹਾ ਜਿਹਾ ਆਪਾਂ ਨੂੰ ਇੱਦਾਂ ਜਿਹੜਾ ਫਲਾਵਰ ਬਣਾਉਣੇ ਪੈਂਦੇ ਆ ਫੜ ਕੇ ਜੀ। ਤੇ ਚਲੋ ਜੀ, ਇਹ ਫਲਾਵਰ ਬਣ ਚੁੱਕਿਆ ਤੇ ਹੁਣ ਆਪਾਂ ਤੁਹਾਨੂੰ ਜਿਹੜੇ ਸੂਟ ਆਪਣੇ ਕੁਛ ਕੁ ਵਰਕ ਹੋਏ ਪਏ ਨੇ, ਕੁਛ ਕੁ ਆਪਣੇ ਸੂਟ ਆ ਜਿਹੜੇ ਇਹ ਵਾਲੇ ਪਲੇਨ ਫੈਬਰਿਕ ਦੇ। ਤੁਹਾਨੂੰ ਦੱਸਿਆ ਸੀ ਵੀ ਕੱਲ੍ਹ ਆਪਾਂ ਜਿਹੜੇ ਬਰਬਰੀ ਕਾਟਨ ਦੇ ਸੂਟ ਬਹੁਤ ਸੋਹਣੇ ਰੰਗ ਲੈ ਕੇ ਆਏ ਸੀ ਤੇ ਉਹਨਾਂ ਚੋਂ ਸੂਟ ਆਪਣੇ ਜਿਹੜੇ ਕੁਛ ਕੁ ਦੇਖੋ ਇਸ ਤਰ੍ਹਾਂ ਦੋ ਦੋ ਸੂਟ ਮੰਗਵਾਏ ਆ ਭੈਣਾਂ ਨੇ ਤੇ ਇਹਨਾਂ ਨੂੰ ਆਪਾਂ ਦੇਖੋ ਕੁਛ ਕੁ ਸੂਟ ਆਪਣੇ ਹਜੇ ਪੈਕ ਕਰਨ ਵਾਲੇ ਪਏ ਨੇ। ਤੇ ਇੱਧਰ ਆਪਣੇ ਇਹ ਵਾਲੇ ਸੂਟ ਆ ਜਿਹੜੇ ਦੇਖੋ ਇਹ ਵਰਕ ਹੋ ਚੁੱਕੇ ਨੇ। ਇਹ ਆਪਣਾ ਇੱਕ ਬੁਟੀਕ ਤੇ ਹੀ ਜਿਹੜਾ ਸਾਰੇ ਸੂਟ ਰੈਡੀ ਹੋ ਕੇ ਜਾਣੇ, ਜਿੰਨੇ ਵੀ ਟੋਟਲੀ ਇਹ ਸੂਟ ਬਣਨਗੇ। ਤੇ ਲਓ ਜੀ, ਕੁਛ ਘੇਰਾ ਬਾਜ਼ੂ ਦੇ ਬਣਾਵਾਂਗੇ, ਕੁਛ ਡਿਫਰੈਂਟ ਜਿਹੇ ਡਿਜ਼ਾਈਨ ਬਣਾਵਾਂਗੇ, ਕੁਛ ਆਪਾਂ ਫਰੰਟ ਵਾਲੇ ਸੂਟ ਬਣਾਵਾਂਗੇ, ਹਨਾ। ਤੇ ਬਾਕੀ ਸਾਰੇ ਸੂਟ ਜਿਹੜੇ ਦੇਖੋ ਕਲਰ ਬਹੁਤ ਸੋਹਣੇ ਸਾਰੇ ਸੂਟਾਂ ਦੇ, ਹਨਾ। ਤੇ ਬਾਕੀ ਜਿਵੇਂ ਬਣਦੇ ਆ ਸਾਰਿਆਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਆਪਾਂ ਨਾਲ ਦੀ ਨਾਲ ਕਰਦੇ ਰਹਿੰਦੇ ਹੁੰਦੇ ਆ। ਤੇ ਕੁਛ ਕੁ ਸੂਟ ਆਪਣੇ ਉਧਰ ਪਏ ਨੇ, ਚਲੋ ਜੀ ਉਹ ਵੀ ਤੁਹਾਨੂੰ ਦਿਖਾ ਕੇ ਲਿਆਉਣੇ ਆ, ਕਿਉਂਕਿ ਅੱਜ ਆਪਾਂ ਟੋਟਲੀ 4 ਤੋਂ 5 ਸੂਟ ਆ ਜਿਹੜੇ ਰੈਡੀ ਕਰਨੇ ਨੇ। ਤੇ ਚਲੋ ਜੀ, ਇਹ ਸੂਟ ਥੋੜ੍ਹਾ ਜਿਹਾ ਬਰੀਕ ਟਾਂਕੇ ਦਾ ਤੇ ਇਸ ਲਈ ਟਾਈਮ ਲੱਗ ਰਿਹਾ। ਤੇ ਬਾਕੀ ਪਲੇਨ ਫੈਬਰਿਕ ਤਾਂ ਦੇਖੋ ਆਪਣੇ ਕੋਲੇ ਹਰ ਵਕਤ ਹੁੰਦਾ ਹੀ ਹੈ। ਕੱਲ੍ਹ ਹੀ ਆਪਾਂ ਬਹੁਤ ਜ਼ਿਆਦਾ ਸਟਾਕ ਸੀ ਆਪਣੇ ਕੋਲ ਤੇ ਲਓ ਜੀ, ਕੁਛ ਕੁ ਸੂਟ ਵਰਕ ਤੇ ਲੱਗੇ ਹੋਏ ਨੇ, ਕੁਛ ਕੁ ਆਪਣੇ ਜਾ ਰਹੇ ਨੇ, ਹਨਾ। ਤੇ ਇੱਧਰ ਆਪਣਾ ਇਹ ਵਾਲਾ ਇੱਕ ਸੂਟ ਬਣ ਕੇ ਤਿਆਰ ਹੈ, ਦੇਖੋ ਇਹ ਵੀ ਬਹੁਤ ਸੋਹਣਾ, ਇਹਨੂੰ ਵੀ ਹਜੇ ਆਪਾਂ ਪੈਕਿੰਗ ਕਰਨੀ ਹੈ। ਕਈ ਸੂਟ ਆਪਣੇ ਹਜੇ ਪੈਕਿੰਗ ਵਾਲੇ ਪਏ ਨੇ ਤੇ ਵੈਸੇ ਇਹ ਆਪਾਂ ਫਰੰਟ ਵਾਲਾ ਬਣਾਇਆ ਸੀ, ਇਹ ਸੂਟ ਵੀ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣਿਆ ਸੀ, ਹਨਾ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ, ਕਿਉਂਕਿ ਇਹ ਸੂਟ ਕੰਪਲੀਟ ਆਪਣਾ ਬਸ ਇੱਕ ਬਾਜੂ ਰਹਿ ਗਈ ਹੈ। ਫਿਰ ਆਪਾਂ ਤੁਹਾਨੂੰ ਇਹ ਸੂਟ ਕੰਪਲੀਟ ਕਰਕੇ ਜਿਹੜਾ ਅੱਜ ਹੋਰ ਡਿਜ਼ਾਈਨ ਲਗਾ ਰਹੇ ਹਾਂ, ਉਹਦੀ ਵੀਡੀਓ ਸ਼ੇਅਰ ਕਰਾਂਗੇ ਇਸੇ ਵੀਡੀਓ ਦੇ ਵਿੱਚ। ਤੇ ਚਲੋ ਜੀ, ਇੱਥੇ ਵੀਡੀਓ ਨੂੰ ਬੰਦ ਕਰਕੇ ਸੂਟ ਨੂੰ ਰੈਡੀ ਕਰ ਲਈਏ, ਫਿਰ ਤੁਹਾਡੇ ਨਾਲ ਕਰਦੇ ਹਾਂ ਅੱਗੇ ਦੀ ਗੱਲਬਾਤ। ਲਓ ਜੀ, ਫਾਈਨਲੀ ਜਿਹੜਾ ਸੂਟ ਆ ਆਪਣਾ ਬਣ ਚੁੱਕਿਆ ਤੇ ਇਹਦੀ ਆਪਾਂ ਬਣਾ ਕੇ ਹਟੇ ਹਾਂ ਇੱਕ ਵੀਡੀਓ। ਤੇ ਲਓ ਜੀ, ਇਹ ਆਪਣਾ ਹੈਗਾ ਕਾਰਡ, ਇੱਥੇ ਜਿਹੜਾ ਤੁਸੀਂ ਆਪਣਾ ਵਿਜ਼ਿਟ ਕਰ ਸਕਦੇ ਹੋ। ਤੇ ਲਓ ਜੀ, ਸੂਟ ਹੈ ਜਿਹੜਾ ਆਪਣਾ ਬਣ ਕੇ ਬਿਲਕੁਲ ਕੰਪਲੀਟ ਹੈ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਦੇਖੋ, ਬਹੁਤ ਬਰੀਕ ਟਾਂਕੇ ਦਾ ਸੂਟ ਜਿਹੜਾ ਇਹ ਆਪਾਂ ਵਰਕ ਕਰਕੇ ਸੂਟ ਰੈਡੀ ਕੀਤਾ।
ਤੇ ਲਓ ਜੀ, ਬਲੈਕ ਕਲਰ ਦਾ ਸੂਟ ਸੀ ਤੇ ਬਾਕੀ ਜਿਹੜੇ ਇਹਦੇ ਕਲਰ ਆ ਬਹੁਤ ਜ਼ਿਆਦਾ ਉੱਠ ਕੇ ਆਏ ਨੇ। ਤੇ ਲਓ ਜੀ, ਇਹ ਸੂਟ ਆਪਣਾ ਰੈਡੀ ਹੋ ਚੁੱਕਿਆ ਤੇ ਜਿਹੜਾ ਆਪਣਾ ਦੂਸਰਾ ਸੂਟ ਹੈ, ਉਹ ਆਪਣਾ ਸ਼ਿੰਦੀ ਵਰਕ ਦਾ। ਦੇਖੋ, ਇਹ ਵਾਲਾ ਸੂਟ ਆ ਜਿਹੜਾ ਲੱਗ ਚੁੱਕਿਆ ਤੇ ਇਹਦੀ ਬਾਜੂ ਵਰਕ ਆ ਦੇਖੋ, ਹੋਣੀ ਸ਼ੁਰੂ ਹੋ ਗਈ। ਲਓ ਜੀ, ਵਰਕ ਵੇਖ ਕੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਆਪਾਂ ਕਿਹੜਾ ਵਰਕ ਇਹ ਸੂਟ ਤੇ ਲਗਾਇਆ। ਤੇ ਲਓ ਜੀ, ਇਹ ਹੈਗਾ ਰਸਟ ਜਿਹੀ ਸ਼ੇਡ ਦਾ ਸੂਟ ਤੇ ਬਾਕੀ ਇਹਦੀ ਆਪਾਂ ਸਭ ਤੋਂ ਪਹਿਲਾਂ ਬਾਜੂ ਲਗਾਈ ਹੈ। ਤੇ ਲਓ ਜੀ, ਕੱਲ੍ਹ ਨੂੰ ਇਹ ਸੂਟ ਦੀ, ਕਿਉਂਕਿ ਇਹ ਸੂਟ ਆ ਜਿਹੜਾ ਆਪਣੇ ਕੋਲੇ ਦੋ ਆਏ ਹੋਏ ਨੇ ਵਰਕ ਲਈ, ਤੇ ਇਹਨਾਂ ਦੀ ਆਪਾਂ ਤੁਹਾਨੂੰ ਵੀਡੀਓ ਇੱਕ ਸਪੈਸ਼ਲ ਬਣਾ ਕੇ ਦਿਖਾਵਾਂਗੇ। ਬਹੁਤ ਟ੍ਰੈਂਡਿੰਗ 'ਚ ਇਹ ਜਿਹੜਾ ਵਰਕ ਰਿਹਾ। ਤੇ ਲਓ ਜੀ, ਇਹ ਸੂਟ ਆਪਣਾ ਹੋ ਚੁੱਕਿਆ ਕੰਪਲੀਟ। ਤੇ ਲਓ ਜੀ, ਸੂਟ ਜੇ ਤੁਹਾਨੂੰ ਆਪਣਾ ਵਰਕ ਵਧੀਆ ਲੱਗਦਾ ਹੁੰਦਾ, ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਇਹ ਵੀ ਦੱਸਿਆ ਕਰੋ ਵੀ ਤੁਸੀਂ ਆਪਣੀ ਵੀਡੀਓ ਕਿੱਥੋਂ ਦੇਖਦੇ ਹੋ, ਕਿਉਂਕਿ ਦੂਰਾਂ ਦੂਰਾਂ ਤੋਂ ਆਪਣੇ ਨਾਲ ਭੈਣਾਂ ਜਿਹੜੀਆਂ ਜੁੜੀਆਂ ਹੋਈਆਂ ਨੇ, ਤੇ ਤੁਸੀਂ ਜ਼ਰੂਰ ਦੱਸਿਆ ਕਰੋ ਵੀ ਆਪਣੀ ਵੀਡੀਓ ਤੁਸੀਂ ਕਿੱਥੋਂ ਦੇਖ ਰਹੇ ਹੋ, ਤਾਂ ਜੋ ਆਪਾਂ ਨੂੰ ਵੀ ਪਤਾ ਲੱਗੇ ਵੀ ਆਪਣੀ ਵੀਡੀਓ ਜਿਹੜੀ ਕਿੱਥੇ ਕਿੱਥੇ ਜਾ ਰਹੀ ਹੈ। ਤੇ ਚਲੋ ਜੀ, ਇਹਦੀ ਵੀ ਕਰਦੇ ਹਾਂ ਪੈਕਿੰਗ ਤੇ ਫਿਰ ਇਹ ਸੂਟ ਜਿਵੇਂ ਬਣਦਾ ਕੱਲ੍ਹ ਨੂੰ ਇਹਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਵਾਂਗੇ। ਤੇ ਚਲੋ ਜੀ, ਆਸ ਕਰਦੇ ਹਾਂ ਅੱਜ ਵਾਲਾ ਕੰਮ ਤੁਹਾਨੂੰ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਹੋਇਆ ਤਾਂ ਆਪਣੇ ਫਰੈਂਡ ਸਰਕਲ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨੈਕਸਟ ਵੀਡੀਓ ਦੇ ਵਿੱਚ। ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ।